ਫਿਲੌਰ ਹਲਕੇ ਵਿੱਚ ਚੋਣ ਮੀਟਿੰਗਾਂ ਦੌਰਾਨ ਕਾਂਗਰਸ ਪਾਰਟੀ ਦੇ ਉਮੀਦਵਾਰ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਲੀਡਰਾਂ ਦੀ ਸਰਪ੍ਰਸਤੀ ਨਾਲ ਵਿਕ ਰਹੇ ਨਸ਼ੇ ਦੀ ਨਿਰਪੱਖ ਜਾਂਚ ਹੋਵੇ ਤਾਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਸਾਫ਼ ਹੋ ਜਾਵੇਗਾ। ਜੇ ਦੱਸੀਏ ਕਿ ਜਲੰਧਰ ਲੋਕ ਸਭਾ ਹਲਕੇ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਫਿਲੌਰ ਵਿਖੇ ਪਿਛਲੇ ਦਿਨੀ ਫੜੇ ਗਈ ਨਸ਼ੇ ਦੀ ਖੇਪ ਦੇ ਨਾਲ ਜੋ ਵਿਅਕਤੀ ਗ੍ਰਿਫਤਾਰ ਕੀਤਾ ਗਿਆ ਹੈ, ਉਹ ਸੱਤਾਧਾਰੀ ਪਾਰਟੀ ਦੀ ਛਤਰ ਛਾਇਆ ਹੇਠ ਇਹ ਕੰਮ ਕਰ ਰਿਹਾ ਸੀ ਤੇ ਪੰਜਾਬ ਦੀ ਨੌਜਵਾਨੀ ਨੂੰ ਤਬਾਹ ਕਰ ਰਿਹਾ ਸੀ। ਇਸ ਦੀ ਨਿਰਪੱਖ ਜਾਂਚ ਕੀਤੀ ਜਾਣੀ ਚਾਹੀਦੀ ਹੈ, ਜਿਸ ਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਸਾਫ਼ ਹੋ ਜਾਵੇਗਾ। ਸਰਦਾਰ ਚਰਨਜੀਤ ਸਿੰਘ ਚੰਨੀ ਫਿਲੌਰ ਹਲਕੇ ਦੇ ਦੌਰੇ ਤੇ ਸਨ। ਇਸ ਦੌਰਾਨ ਉਹਨਾਂ ਨੇ ਵੱਖ-ਵੱਖ ਚੋਣ ਮੀਟਿੰਗਾਂ ਦੌਰਾਨ ਲੋਕਾਂ ਨੂੰ ਕਾਂਗਰਸ ਪਾਰਟੀ ਦੇ ਹੱਕ ਵਿੱਚ ਭੁਗਤਣ ਦੀ ਅਪੀਲ ਵੀ ਕੀਤੀ। ਇਸ ਦੌਰਾਨ ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਜਲੰਧਰ ਲੋਕ ਸਭਾ ਹਲਕੇ ਵਿੱਚ ਇੱਕ ਗੱਲ ਪੂਰੀ ਤਰ੍ਹਾਂ ਸਾਫ਼ ਹੋ ਚੁੱਕੀ ਹੈ ਕਿ ਇੱਥੇ ਨਸ਼ੇ ਦੀ ਤਸਕਰੀ ਵਿੱਚ ਰਾਜਨੀਤਿਕ ਨੇਤਾਵਾਂ ਦੀ ਸਰਪ੍ਰਸਤੀ ਹੈ ਤੇ ਇਸ ਸਰਪ੍ਰਸਤੀ ਦੀਆਂ ਪੰਡਾਂ ਉਹਨਾਂ ਵੱਲੋਂ ਜਦੋਂ ਖੋਲ੍ਹੀਆਂ ਗਈਆਂ ਤਾਂ ਹੁਣ ਨਸ਼ਾ ਵੀ ਫੜਿਆ ਜਾ ਰਿਹਾ ਹੈ। ਇਸ ਤੋਂ ਪਹਿਲਾਂ ਨੌਜਵਾਨੀ ਨੂੰ ਖਤਮ ਕਰਨ ਤੇ ਆਪਣੇ ਖਜ਼ਾਨੇ ਭਰਨ ਰਾਜਨੀਤਿਕ ਨੇਤਾ ਨਸ਼ੇ ਦੇ ਕਾਰੋਬਾਰ ਵਿੱਚ ਆਪਣੇ ਪੈਰ ਪਸਾਰ ਰਹੇ ਹਨ। ਸਰਦਾਰ ਚਰਨਜੀਤ ਸਿੰਘ ਚੰਨੀ ਨੇ ਕਿਹਾ ਹੈ ਕਿ ਉਹਨਾਂ ਜਲੰਧਰ ਲੋਕਾਂ ਨੂੰ ਨਸ਼ਾ ਖਤਮ ਕਰਨ ਦਾ ਭਰੋਸਾ ਦਿੱਤਾ ਹੈ ਤਾਂ ਉਹ ਲੋਕਾਂ ਦਾ ਭਰੋਸਾ ਤੋੜਨਗੇ ਨਹੀਂ। ਉਹਨਾਂ ਕਿਹਾ ਕਿ ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ ਅੱਜ ਨਸ਼ੇ ਵਰਗੀ ਅਲਾਮਤ ਨੂੰ ਖਤਮ ਕਰਨ ਕਰਨਾ ਬਹੁਤ ਜ਼ਰੂਰੀ ਹੈ ਤੇ ਉਹ ਇਸ ਅਲਾਮਤ ਨੂੰ ਜੜ੍ਹੋਂ ਖਤਮ ਕਰਨ ਲਈ ਕੰਮ ਕਰਨਗੇ, ਜਿਸ ਦੇ ਨਤੀਜੇ ਲੋਕਾਂ ਸਾਹਮਣੇ ਆਉਣੇ ਵੀ ਸ਼ੁਰੂ ਹੋ ਗਏ ਹਨ। ਸਰਦਾਰ ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਫਿਲੌਰ ਹਲਕੇ ਦੇ ਲੋਕਾਂ ਦੀਆਂ ਸਮੱਸਿਆ ਦਾ ਵੀ ਨਿਪਟਾਰਾ ਕੀਤਾ ਜਾਵੇਗਾ। ਇਸ ਦੀ ਯੋਜਨਾਬੱਧ ਤਰੀਕੇ ਨਾਲ ਸਰਬਪੱਖੀ ਵਿਕਾਸ ਕੀਤਾ ਜਾਵੇਗਾ। ਸਰਦਾਰ ਚਰਨਜੀਤ ਚਰਨਜੀਤ ਚੰਨੀ ਨੇ ਕਿਹਾ ਕਿ ਕੇਂਦਰ ਸਰਕਾਰ ਦੀਆਂ ਕਈ ਯੋਜਨਾਵਾਂ ਦੇ ਤਹਿਤ ਲੋਕਾਂ ਦਾ ਵਿਕਾਸ ਕਾਰਜ ਦੇ ਨਵੇਂ ਪ੍ਰੋਜੈਕਟ ਲਿਆਂਦੇ ਜਾ ਸਕਦੇ ਹਨ ਤੇ ਉਹਨਾਂ ਦੀ ਕੋਸ਼ਿਸ਼ ਰਹੇਗੀ ਕਿ ਇੱਥੇ ਰੁਜ਼ਗਾਰ ਤੇ ਸਾਧਨ ਪੈਦਾ ਕੀਤੇ ਜਾਣ। ਉਹਨਾਂ ਕਿਹਾ ਹੈ ਕਿ ਜਲੰਧਰ ਤੋਂ ਉਦਯੋਗਾਂ ਨੂੰ ਮਜ਼ਬੂਤ ਕਰਨ ਦੀ ਵੀ ਜ਼ਰੂਰੀ ਹੈ। ਜੇਕਰ ਇਹ ਉਦਯੋਗ ਮਜ਼ਬੂਤ ਹੋਣਗੇ ਤਾਂ ਬੇਰੁਜ਼ਗਾਰੀ ਘਟੇਗੀ।
ਭਾਬੀ ਆ ਗਈ ਨੇੜੇ, ਉਹ ਲੀਡਰ ਫਿਰਦੇ ਹੋਰ ਬਥੇਰੇ। ਉਹ ਵੋਟਾਂ ਭਾਬੀ ਆ ਗਈ ਨੇੜੇ, ਲੀਡਰ ਫਿਰਦੇ ਹੋਰ ਬਥੇਰੇ। ਉਹ ਦਲ ਬਦਲੂ ਲੋਕਾਂ ਨੂੰ ਸੁਰਤ ਲਿਆਉਣੀ ਆ ਭਾਬੀ, ਉਹ ਦਲ ਬਦਲੂ ਲੋਕਾਂ ਨੂੰ ਸੁਰਤ ਲਿਆਉਣੀ ਆ ਭਾਬੀ। ਆਪਣਾ ਚੋਣ ਨਿਸ਼ਾਨ ਕਿਹੜਾ? ਵੋਟ ਚੰਨੀ ਨੂੰ ਪਾਉਣੀ ਐ ਭਾਬੀ, ਇਸ ਵਾਰੀ ਮੈਂ ਵੋਟ ਚੰਨੀ ਨੂੰ ਪਾਉਣੀ ਐ ਭਾਬੀ।
ਦਿਉਰਾ ਵੇ ਸੁਣ ਮੇਰਾ ਦਿਉਰਾ, ਕਿਹੜੀ ਗੱਲ ਦਾ ਲਾਇਆ ਝੋਰਾ। ਦਿਉਰਾ ਵੇ ਸੁਣ ਮੇਰਾ,
ਇਸ ਵਾਰੀ ਮੈਂ ਵੋਟ ਪੰਜੇ ਨੂੰ ਪਾਉਣੀ ਐ ਭਾਬੀ।
ਦਿਉਰਾ ਵੇ ਸੁਣ ਮੇਰਾ ਦਿਉਰਾ, ਕਿਹੜੀ ਗੱਲ ਦਾ ਲਾਇਆ
ਪਹੁੰਚ ਚੁੱਕੇ ਨੇ, ਤੁਸੀਂ ਉੱਥੇ ਉਹਨਾਂ ਦਾ ਸਵਾਗਤ ਕਰੋ ਔਰ ਜ਼ੋਰਦਾਰ ਤਾੜੀਆਂ ਦੇ ਜ਼ੋਰਦਾਰ ਤਾੜੀਆਂ ਦੇ ਨਾਲ ਉਹਨਾਂ ਦਾ ਸਵਾਗਤ ਕਰੋ।
ਜਿੰਦਾਬਾਦ ਜਿੰਦਾਬਾਦ।
ਸਰਦਾਰ ਚਰਨਜੀਤ ਸਿੰਘ ਜੀ ਚੰਨੀ ਤੁਹਾਡੇ ਦਰਮਿਆਨ ਪਹੁੰਚ ਚੁੱਕੇ ਨੇ। ਆਰਾਮ ਦੇ ਨਾਲ ਬੀਬੀਆਂ ਭੈਣਾਂ ਨੂੰ ਬੇਨਤੀ ਆ, ਮੈਂ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਨੂਰਮਹਿਲ ਰੋਡ ਵੱਲੋਂ, ਮਹੱਲਾ ਰਵਿਦਾਸਪੁਰਾ ਵੱਲੋਂ, ਮਹੱਲਾ ਸੰਤੋਖਪੁਰਾ ਵੱਲੋਂ, ਅਕਲਪੁਰ ਰੋਡ ਫਿਲੌਰ ਵੱਲੋਂ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਦਾ ਨਿੱਘਾ ਸਵਾਗਤ ਕਰਦੇ ਆ। ਅੱਜ ਤੁਹਾਡੇ ਦਰਮਿਆਨ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਜੀ ਚੰਨੀ, ਉਹਨਾਂ ਦੇ ਨਾਲ ਉਹਨਾਂ ਦੇ ਬੇਟੇ ਨਵਜੀਤ ਸਿੰਘ ਜੀ, ਜੋ ਕਿ ਦਿਨ ਰਾਤ ਦਿਨ ਰਾਤ ਮਿਹਨਤ ਕਰ ਰਹੇ ਨੇ, ਉਹਨਾਂ ਦੀ ਪੂਰੀ ਟੀਮ। ਸਰਦਾਰ ਚਰਨਜੀਤ ਸਿੰਘ ਚੰਨੀ ਨੇ ਕਿਹਾ ਸੀ, ਤੁਸੀਂ ਮੇਰਾ ਚਮਕੌਰ ਸਾਹਿਬ ਚਮਕੌਰ ਸਾਹਿਬ ਸ਼ਹਿਰ ਜਾ ਕੇ ਦੇਖ ਲਓ, ਮੈਂ ਚਮਕਾਇਆ ਪਿਆ ਆ। ਸਰਦਾਰ ਜੀ, ਅੱਜ ਤੁਹਾਨੂੰ ਜਲੰਧਰ ਦੇ ਵਿੱਚ ਆਉਣ ਦਾ ਮੌਕਾ ਮਿਲਿਆ। ਜਲੰਧਰ ਸ਼ਹਿਰ ਚੰਨੀ ਦੀ ਲਹਿਰ, ਜਲੰਧਰ ਸ਼ਹਿਰ ਚੰਨੀ ਦੀ ਲਹਿਰ ਦੇ ਅਧੂਰੇ ਕੰਮ ਬਹੁਤ ਪਏ ਆ। ਸਾਨੂੰ ਜੇ ਨੁਮਾਇੰਦਾ ਮਿਲਿਆ। ਆਓ ਜੀ ਮਾਹੀ ਜੀ, ਮਾਹੀ ਜੀ, ਆਓ ਜੀ, ਆਓ ਜੀ, ਆਓ।
ਹੋ ਵੋਟਾਂ ਭਾਬੀ ਆ ਗਈਆਂ ਨੇੜੇ, ਹੋ ਲੀਡਰ ਫਿਰਦੇ ਹੋਰ ਬਥੇਰਾ। ਹੋ ਵੋਟਾਂ ਭਾਬੀ ਆ ਗਈਆਂ ਨੇੜੇ, ਲੀਡਰ ਫਿਰਦੇ ਹੋਰ ਬਥੇਰੇ। ਹੋ ਦਲ ਬਦਲੂ ਲੋਕਾਂ ਨੂੰ ਸੁਰਤ ਲਿਆਉਣੀ ਐ ਭਾਬੀ, ਹੋ ਦਲ ਬਦਲੂ ਲੋਕਾਂ ਨੂੰ ਸੁਰਤ ਲਿਆਉਣੀ ਐ ਭਾਬੀ, ਐ ਭਾਬੀ। ਇਸ ਵਾਰੀ ਮੈਂ ਵੋਟ ਚੰਨੀ ਨੂੰ ਪਾਉਣੀ।
ਦਿਓਰਾ ਵੇ ਸੁਣ ਮੇਰਾ ਦਿਓਰਾ, ਕਿਹੜੀ ਗੱਲ ਦਾ ਲਾਇਆ ਝੋਰਾ। ਦਿਓਰਾ ਵੇ ਸੁਣ ਮੇਰਾ ਦਿਓਰਾ, ਕਿਹੜੀ ਗੱਲ ਦਾ ਲਾਇਆ ਝੋਰਾ। ਬੀਬੀਆਂ ਸਾਰੀਆਂ ਇਕੱਠੀਆਂ ਕਰਕੇ ਨਾਲ ਲਿਆਉਂਗੀ, ਮੈਂ ਨਾਲ ਲਿਆਉਂਗੀ। ਹੱਥ ਪੰਜੇ ਤੇ, ਹੱਥ ਪੰਜੇ ਤੇ ਮੋਹਰ ਦਿਓਰਾ ਮੈਂ ਵੀ ਲਾਉਂਗੀ, ਹੱਥ ਪੰਜੇ ਤੇ ਮੋਹਰ ਲਗਾ ਕੇ ਚੰਨੀ ਜਿਤਾਉਂਗੀ।
ਰਹਿਮਤ ਹੋ ਜਾਣੀ ਚੰਨੀ ਤੇ ਸਤਿਗੁਰ ਦੀ ਨਜ਼ਰ ਸਬੱਲੀ ਨੀ। ਉਹ ਚਾਰ ਜੂਨ ਨੂੰ ਉੜ ਜਾਣੀ ਆ ਇੱਥੇ ਲੱਲੀ ਛੱਲੀ ਨੀ। ਰਹਿਮਤ ਹੋ ਜਾਣੀ ਚੰਨੀ ਤੇ ਸਤਿਗੁਰ ਦੀ ਨਜ਼ਰ ਸਬੱਲੀ ਨੀ। ਉਹ ਚਾਰ ਜੂਨ ਨੂੰ ਵੇਖੀ ਕਿੱਦਾਂ ਉੜਦੀ ਲੱਲੀ ਛੱਲੀ ਨੀ। ਉਹ ਦਲ ਬਦਲੂ ਲੋਕਾਂ ਨੂੰ ਸੁਰਤ ਲਿਆਉਣੀ ਆ ਭਾਬੀ, ਉਹ ਦਲ ਬਦਲੂ ਲੋਕਾਂ ਨੂੰ ਸੁਰਤ ਲਿਆਉਣੀ ਆ ਭਾਬੀ। ਇੱਕ ਵਾਰੀ ਹੱਥ ਉੱਤੇ ਕਰਕੇ ਬਾਈ ਜੀ ਸਾਰੇ। ਓ ਇਸ ਵਾਰੀ ਮੈਂ ਵੋਟ ਚੰਨੀ ਨੂੰ ਪਾਉਣੀ ਆ ਭਾਬੀ।
ਸਾਰੇ ਕਹਿੰਦੇ ਸਬਕ ਸਿਖਾਉਣਾ ਅਸੀਂ ਗੱਦਾਰਾਂ ਨੂੰ। ਪਿੰਡ ਪਿੰਡ ਜਾ ਜਾ ਮਿਲਦਾ ਏ ਅਣਖੀ ਸਰਦਾਰਾਂ ਨੂੰ। ਸਾਰੇ ਕਹਿੰਦੇ ਸਬਕ ਸਿਖਾਉਣਾ ਅਸੀਂ ਗੱਦਾਰਾਂ ਨੂੰ। ਉਹ ਸਾਰੇ ਕਹਿੰਦੇ ਸਬਕ ਸਿਖਾਉਣਾ ਅਸੀਂ ਗੱਦਾਰਾਂ ਨੂੰ। ਉਹ ਦੋ ਤਿੰਨ ਦੀ ਤਾਂ ਪਬਲਿਕ, ਦੋ ਤਿੰਨ ਦੀ ਤਾਂ ਪਬਲਿਕ ਇੱਥੇ ਰੇਲ ਬਣਾਊਗੀ, ਉਹ ਰੇਲ ਬਣਾਊਗੀ। ਹੱਥ ਪੰਜੇ ਤੇ, ਹੱਥ ਪੰਜੇ ਤੇ ਮੋਰ ਦਿਓਰਾ ਮੈਂ ਵੀ ਲਾਉਂਗੀ। ਹੱਥ ਪੰਜੇ ਤੇ ਮੋਹਰ ਲਗਾ ਕੇ ਚੰਨੀ ਜਿਤਾਊਂਗੀ।
ਉਹ ਇਸ ਵਾਰੀ ਮੈਂ ਵੋਟ।
ਚਰਨਜੀਤ ਸਿੰਘ ਜੀ ਚੰਨੀ ਵੀ ਫੋਰ ਫਿਲੌਰ ਇਲਾਕੇ ਦੇ ਵਿੱਚ ਜਿਸ ਤਰ੍ਹਾਂ ਕਪੂਰਥਲੇ ਦੇ ਵਿੱਚ ਕੋਚ ਫੈਕਟਰੀ ਆ, ਇਹੋ ਜਿਹਾ ਤੁਸੀਂ ਇੱਥੇ ਪ੍ਰੋਜੈਕਟ ਲੈ ਕੇ ਆਇਓ ਔਰ ਅਸੀਂ ਤੁਹਾਨੂੰ ਅੱਜ ਭਰੋਸਾ ਦਿੰਦੇ ਆ, ਗੁਰੂ ਚਰਨਾਂ ਦੇ ਵਿੱਚ ਅਸੀਂ ਵੀ ਖੜੇ ਆ ਤੇ ਤੁਸੀਂ ਵੀ ਰੋਜ਼ ਗੁਰੂ ਚਰਨਾਂ ਵਿੱਚ ਖੜਦੇ ਆ। ਇੱਕ ਇੱਕ ਵੋਟ ਤੁਸੀਂ ਮੈਨੂੰ ਉਦੋਂ।
ਲੜੀ ਨਾ ਤੋੜਿਓ ਯਾਰ
ਹਾਂ, ਹੁਣ ਦਿਖਦੀਆਂ।
ਵਿਸ਼ਾਲ।
ਇੰਨੀਆਂ ਬੀਬੀਆਂ ਨਾਲ ਤਾਂ ਆਪਾਂ ਦਿੱਲੀ ਜਿੱਤ ਲਿਆਈਏ, ਇਹਦਾ ਜਲੰਧਰੇ ਜਿੱਤਣਾ ਆਪਾਂ ਨੇ। ਅੱਜ ਜੀ ਦੀ ਕਿਰਪਾ ਦੇ ਸਦਕਾ ਆਪਾਂ ਅੱਜ ਸਾਰੇ ਇਕੱਠੇ ਹੋਏ ਐ। ਜੋ ਸਾਨੂੰ ਬਾਬਾ ਸਾਹਿਬ ਅੰਬੇਦਕਰ ਜੀ ਨੇ ਸੰਵਿਧਾਨ ਦਿੱਤਾ, ਉਸ ਦੇ ਤਹਿਤ ਇਹ ਵੋਟਾਂ ਪੈਂਦੀਆਂ ਦੇ ਰਾਸ਼ਟਰਪਤੀ ਬਣਦਾ। ਲੇਕਿਨ ਅੱਜ ਇਹ ਬੀਜੇਪੀ ਵਾਲੇ, ਜਿਹਦੇ ਆਮ ਆਦਮੀ ਵਾਲੇ ਵੀ ਇੱਕੋ ਥਾਲੀ ਦੇ ਚੱਟੇ ਵੱਟੇ ਆ, ਇਹ ਸੰਵਿਧਾਨ ਬਦਲਣਾ ਚਾਹੁੰਦੇ ਆ। ਆਪਣਾ ਸੰਵਿਧਾਨ ਬਦਲ ਗਿਆ ਤਾਂ ਇਹ ਰਾਜ ਆ ਜਿਹੜਾ ਤਾਨਾਸ਼ਾਹੀ 'ਚ ਬਦਲ ਜਾਣਾ, ਸਾਡਾ ਵੋਟਾਂ ਦਾ ਰਾਜ ਖੋਹ ਲੈਣਗੇ। ਜੇ ਸੰਵਿਧਾਨ ਬਦਲਿਆ ਤਾਂ ਜੋ ਅੰਬੇਦਕਰ ਸਾਹਿਬ ਨੇ ਸੰਵਿਧਾਨ ਦਿੱਤਾ ਹੋਇਆ, ਉਹਦੇ ਨਿਰਮਾਤਾ ਅੰਬੇਦਕਰ ਸਾਹਿਬ ਹੈ। ਸੰਵਿਧਾਨ ਬਦਲਿਆ ਤਾਂ ਅੰਬੇਦਕਰ ਸਾਹਿਬ ਦਾ ਨਾਮ ਵੀ ਵਿੱਚੋਂ ਕੱਟਿਆ ਜਾਣਾ, ਨਵਾਂ ਬੰਦਾ ਆ ਜਾਏਗਾ ਲਿਖਣ ਵਾਲਾ। ਸੰਵਿਧਾਨ ਬਦਲਿਆ ਤਾਂ ਅੰਬੇਦਕਰ ਦੀ ਸੋਚ ਖਤਮ ਹੋ ਜਾਏਗੀ, ਅੰਬੇਦਕਰ ਸਾਹਿਬ ਦਾ ਨਾਮ ਖਤਮ ਕਰਨਗੇ। ਸੰਵਿਧਾਨ ਬਦਲਿਆ ਤਾਂ ਜੋ ਗਰੀਬਾਂ ਨੂੰ ਰਿਜ਼ਰਵੇਸ਼ਨ ਮਿਲੀ ਉਹ ਖਤਮ ਹੋ ਜਾਣੀ ਹੈ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਆ ਬੀਜੇਪੀ ਵਰਗੀਆਂ ਜਿਹੜੀਆਂ ਸੰਵਿਧਾਨ ਬਦਲਣ ਲੱਗੀਆਂ ਤਾਕਤਾਂ, ਇਹਨਾਂ ਨੂੰ ਨੱਥ ਪਾਉਣ ਵਾਸਤੇ ਤੁਸੀਂ ਮੇਰੇ ਮੋਰਿੰਡਾ ਸ਼ਹਿਰ ਜਾ ਕੇ ਦੇਖੋ, ਉੱਥੇ ਰੇਲਵੇ ਫਾਟਕ ਸਾਰਾ ਦਿਨ ਲੱਗਿਆ ਰਹਿੰਦਾ ਸੀ। ਮੈਂ ਉੱਥੇ ਅੰਡਰ ਬ੍ਰਿਜ ਬਣਾ ਕੇ ਦਿੱਤਾ, ਇੱਥੇ ਵੀ ਬਣਾਵਾਂਗੇ ਅੰਡਰ ਬ੍ਰਿਜ ਆ ਜਿਹੜਾ ਇੱਥੇ ਕੋਈ ਫਾਟਕ ਲਗਾ। ਮੈਂ ਉੱਥੇ ਆਪਣਾ ਸਟੇਡੀਅਮ ਬਣਾ ਕੇ ਦਿੱਤਾ। ਇੱਥੇ ਸਾਡੇ ਮੁੰਡਿਆਂ ਵਾਸਤੇ, ਕੁੜੀਆਂ ਵਾਸਤੇ ਖੇਡਣ ਨੂੰ ਸਟੇਡੀਅਮ ਨਹੀਂ, ਅਸੀਂ ਸਟੇਡੀਅਮ ਬਣਾ ਕੇ ਦੇਣਾ। ਗਰਾਊਂਡ ਔਰ ਸਟੇਡੀਅਮ ਉਹੀ ਚੀਜ਼ ਹੁੰਦੀ ਹੈ, ਗਰਾਊਂਡ ਬਣਾ ਕੇ ਦੇਣਾ।
ਇੱਥੇ ਸੰਤੋਖਪੁਰੇ ਮਹੱਲੇ ਨੂੰ ਰਸਤਾ ਨਹੀਂ ਜਾ ਰਿਹਾ, ਉਹਦਾ ਪ੍ਰਬੰਧ ਕਰਕੇ ਦੇਵਾਂਗੇ। ਸੋ ਬਹੁਤ ਗੱਲਾਂ ਹੈਗੀਆਂ, ਮੈਨੂੰ ਸਾਰੇ ਕੰਮ ਕਰਨੇ ਆਉਂਦੇ। ਮੈਂ ਐਮ ਸੀ ਵੀ ਰਿਹਾ, ਦੋ ਵਾਰ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਰਿਹਾ, ਤਿੰਨ ਵਾਰ ਐਮ ਐਲ ਏ ਰਿਹਾ। ਇਹ ਮੇਰੇ ਹੱਥਾਂ 'ਚ ਨੂੰ ਕੱਢੇ ਹੋਏ ਕੰਮ ਹੈ। ਤਾਂ ਉਹ ਤਾਂ ਹੀ ਤਾਂ ਕਹਿੰਦੇ ਵੀ ਘਰ ਘਰ ਦੇ ਵਿੱਚ ਚੱਲੀ ਗੱਲ। ਇਹ ਮਸਲੇ ਹੱਲ ਕਰਨੇ ਆਉਂਦੇ ਆ, ਆਪਾਂ ਨੇ ਸਾਰਿਆਂ ਨੇ ਰਲ ਕੇ ਕਰਨੇ। ਸੋ ਸਾਰਿਆਂ ਨੂੰ ਬੇਨਤੀ ਹੈ ਬੀਬੀ ਜੀ, ਇੱਕ ਇੱਕ ਵੋਟ ਸਾਰਿਆਂ ਨੇ ਪਾਉਣੀ ਹੈ, ਸਾਰਿਆਂ ਤੇ ਪਾਉਣੀ ਹੈ। ਘਰਦਿਆਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਜਿਸ ਤਰ੍ਹਾਂ ਵਿਆਹ ਨੂੰ ਚੱਲੇ ਹੁੰਦੇ ਆ ਨਾ, ਇਸ ਤਰ੍ਹਾਂ ਵੋਟਾਂ ਪਾਉਣ ਜਾਣੀਆਂ। ਔਰ ਕਈਆਂ ਨੇ ਭੋਗ ਵਾਂਗੂ ਵੀ ਜਾਣਾ, ਉਹਨਾਂ ਦਾ ਭੋਗ ਪੈ ਜਾਣਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਤੁਸੀਂ ਬਹੁਤ ਉਤਸ਼ਾਹ ਦਿੱਤਾ, ਬਹੁਤ ਵੱਡੀ ਗਿਣਤੀ ਦੇ ਤੁਸੀਂ ਆਏ ਹੈ, ਤੁਹਾਡਾ ਬਹੁਤ ਧੰਨਵਾਦੀ। ਮੈਂ ਤੁਹਾਡਾ ਅਹਿਸਾਨ ਜ਼ਿੰਦਗੀ ਭਰ ਨਹੀਂ ਭੁੱਲਦਾ। ਤੁਹਾਡੇ ਕੰਮਾਂ ਦੇ ਵਿੱਚ ਖੜਾਂਗਾ, ਤੁਹਾਡੀ ਪੱਗ ਨੂੰ ਕਦੇ ਦਾਗ ਨਹੀਂ ਲੱਗੇਗਾ ਕਿ ਸਾਡਾ ਮੁੰਡਾ ਚੰਨੀ ਕਿਤੇ ਕੋਈ ਗਲਤ ਕੰਮ ਕਰਦਾ ਸੀ। ਤੁਹਾਡੀ ਪੱਗ ਨੂੰ ਉੱਚੀ ਕਰਾਂਗਾ। ਧੰਨ ਗੁਰੂਦੇਵ, ਜੈ ਗੁਰੂਦੇਵ।
ਚੜੋ ਵੀ ਫੱਟਾ ਨਾ ਟੁੱਟ ਜਾਵੇ ਕੋਈ। ਔਰ ਚੰਨੀ ਜੀ, ਚੰਨੀ ਜੀ, ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ।
ਆਪਣੀਆਂ ਅੱਖਾਂ ਦੀਆਂ ਪਲਕਾਂ ਤੇ ਬਿਠਾਉਂਦੇ ਹੋ। ਬਹੁਤ ਹੀ ਚਾਅ ਮਲਾਰ ਦੇ ਨਾਲ ਉਹਨਾਂ ਦਾ ਇੰਤਜ਼ਾਰ ਕਰ ਰਹੇ ਸੀ। ਸੋ ਮੈਂ ਸਾਰੀ ਸੰਗਤ ਵੱਲੋਂ
ਮਾਨਯੋਗ ਸਰਦਾਰ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਸਾਹਿਬ, ਛੱਡ ਕੇ ਅੱਜ ਕਾਂਗਰਸ ਪਾਰਟੀ ਚੰਨੀ ਸਾਹਿਬ ਦੀ ਅਗਵਾਈ 'ਚ ਸ਼ਾਮਲ ਹੋ ਰਿਹਾ। ਮੈਂ ਬੇਨਤੀ ਕਰਦਾ ਸਾਥੀ ਚਰਨਜੀਤ ਲਾਲ ਵਿੱਕੀ ਜੀ, ਬਾਸਲ ਜੀ, ਉਹ ਵੀ ਆ ਜਾਣ ਔਰ ਸਾਥੀ ਕੁਲਵਿੰਦਰ ਕੁਮਾਰ ਮਹਿਮੀ ਮਾਣਾ ਜੀ ਤੇ ਸਾਥੀ ਦਲਵੀਰ ਕੁਮਾਰ ਮਹਿਮੀ, ਕਾਲੂ ਰਾਮ ਜੀ ਲਾਲੀ, ਆਮ ਆਦਮੀ ਪਾਰਟੀ ਨੂੰ ਛੱਡ ਕੇ ਜਿਹੜਾ ਉਹ ਕਾਂਗਰਸ 'ਚ ਸ਼ਾਮਲ ਹੋ ਰਹੇ ਆ। ਮੈਂ ਵੀ
ਸਰਪ੍ਰਾਈਜ਼ ਹੀ ਹੈ।
ਤਾਰੀ ਰਾਮ ਬਾਸਲ ਜੀ, ਕਾਲੂ ਰਾਮ ਜੀ, ਆਓਗੇ ਤੁਸੀਂ ਵੀ।
ਇੱਕ ਮਿੰਟ ਜੀ।
ਆਜੋ ਯਾਰ।
ਹੁਣ ਮੈਂ ਬੇਨਤੀ ਕਰਦਾ ਜਿਹੜੇ ਕਾਂਗਰਸ ਪਾਰਟੀ ਸ਼ਾਮਲ ਹੋ ਰਹੇ ਆ, ਰਾਜਕੁਮਾਰ ਪਿੰਗਾ ਵਾਲਾ ਬਾਬਾ ਜੀ,
ਭਾਜੀ, ਹੱਥ ਉੱਤੇ ਤੁਹਾਡੇ ਸਾਰੇ ਵਿੱਚ ਆਉਂਦੇ ਆ।
ਔਰ ਮਹਿੰਦਰਪਾਲ ਸੁੰਦਰ ਜੀ, ਸਾਡੇ ਨਗਰ ਕੌਂਸਲ ਦੇ ਪ੍ਰਧਾਨ ਜਸਪਾਲ ਬਿੰਦਾ ਜੀ।
ਕਿਉਂਕਿ ਚੋਣ ਨਿਸ਼ਾਨ ਵੀ ਇਹੀ ਹੈ ਆਪਣਾ। ਆਉਣ ਵਾਲੀ ਇੱਕ ਤਰੀਕ ਨੂੰ ਕੱਲੀ ਕੱਲੀ ਮੋਹਰ ਤੁਹਾਡੀ ਹੱਥ ਪੰਜੇ ਦੇ ਚੋਣ ਨਿਸ਼ਾਨ ਤੇ ਲੱਗਣੀ ਚਾਹੀਦੀ ਹੈ। ਉਹਨਾਂ ਦੀ ਭਾਬੀ ਆ ਗਈਆਂ ਨੇੜੇ, ਹੋ ਲੀਡਰ ਫਿਰਦੇ ਹੋਰ ਬਥੇਰਾ। ਉਹ ਵੋਟਾਂ ਭਾਬੀ ਆ ਗਈਆਂ ਨੇੜੇ, ਲੀਡਰ ਫਿਰਦੇ ਹੋਰ ਬਥੇਰੇ। ਉਹ ਦਲ ਬਦਲੂ ਲੋਕਾਂ ਨੂੰ ਸੁਰਤ ਲਿਆਉਣੀ ਐ ਭਾਬੀ, ਉਹ ਦਲ ਬਦਲੂ ਲੋਕਾਂ ਨੂੰ ਸੁਰਤ ਲਿਆਉਣੀ ਐ ਭਾਬੀ। ਚੋਣ ਨਿਸ਼ਾਨ ਕਿਹੜਾ ਜੀ ਆਪਣਾ? ਹੱਥ ਵਾਰੀ ਹੱਥ ਉੱਤੇ ਕਰਕੇ। ਹੋ ਇਸ ਵਾਰੀ ਮੈਂ ਵੋਟ ਚੰਨੀ ਨੂੰ ਪਾਉਣੀ ਐ ਭਾਬੀ, ਹੋ ਇਸ ਵਾਰੀ ਮੈਂ ਵੋਟ ਚੰਨੀ ਨੂੰ ਪਾਉਣੀ ਐ ਭਾਬੀ।
ਦਿਉਰਾ ਵੇ ਸੁਣ ਮੇਰਾ ਦਿਉਰਾ, ਕਿਹੜੀ ਗੱਲ ਦਾ ਲਾਇਆ ਝੋਰਾ? ਦਿਉਰਾ ਵੇ ਸੁਣ ਮੇਰਾ ਦਿਉਰਾ, ਕਿਹੜੀ ਗੱਲ ਦਾ ਲਾਇਆ ਝੋਰਾ? ਬੀਬੀਆਂ ਸਾਰੀਆਂ।
ਭਾਬੀ ਆ ਗਈਆਂ ਨੇੜੇ, ਹੋ ਲੀਡਰ ਫਿਰਦੇ ਹੋਰ ਬਥੇਰਾ। ਉਹ ਵੋਟਾਂ ਭਾਬੀ ਆ ਗਈਆਂ ਨੇੜੇ, ਲੀਡਰ ਫਿਰਦੇ ਹੋਰ ਬਥੇਰੇ। ਉਹ ਦਲ ਬਦਲੂ ਲੋਕਾਂ ਨੂੰ ਸੁਰਤ ਲਿਆਉਣੀ ਐ ਭਾਬੀ, ਉਹ ਦਲ ਬਦਲੂ ਲੋਕਾਂ ਨੂੰ ਸੁਰਤ ਲਿਆਉਣੀ ਐ ਭਾਬੀ। ਚੋਣ ਨਿਸ਼ਾਨ ਕਿਹੜਾ ਜੀ ਆਪਣਾ? ਹੱਥ ਵਾਰੀ ਹੱਥ ਉੱਤੇ ਕਰਕੇ। ਓ ਇਸ ਵਾਰੀ ਮੈਂ ਵੋਟ ਚੰਨੀ ਨੂੰ ਪਾਉਣੀ ਐ ਭਾਬੀ, ਓ ਇਸ ਵਾਰੀ ਮੈਂ ਵੋਟ ਚੰਨੀ ਨੂੰ ਪਾਉਣੀ ਐ ਭਾਬੀ।
ਦਿਉਰਾ ਵੇ ਸੁਣ ਮੇਰਾ ਦਿਉਰਾ, ਕਿਹੜੀ ਗੱਲ ਦਾ ਲਾਇਆ ਝੋਰਾ? ਦਿਉਰਾ ਵੇ ਸੁਣ ਮੇਰਾ ਦਿਉਰਾ, ਕਿਹੜੀ ਗੱਲ ਦਾ ਲਾਇਆ ਝੋਰਾ? ਬੀਬੀਆਂ ਸਾਰੇ ਚੰਨੀ ਜਿਤਾਊਂਗੀ।
ਓ ਵੋਟਾਂ ਭਾਬੀ ਆ ਗਈਆਂ ਨੇੜੇ, ਓ ਲੀਡਰ ਫਿਰਦੇ ਹੋਰ ਬਥੇਰਾ। ਓ ਵੋਟਾਂ ਭਾਬੀ ਆ ਗਈਆਂ ਨੇੜੇ, ਲੀਡਰ ਫਿਰਦੇ ਹੋਰ ਬਥੇਰੇ। ਓ ਦਲ ਬਦਲੂ ਲੋਕਾਂ ਨੂੰ ਸੁਰਤ ਲਿਆਉਣੀ ਐ ਭਾਬੀ, ਓ ਦਲ ਬਦਲੂ ਲੋਕਾਂ ਨੂੰ ਸੁਰਤ ਲਿਆਉਣੀ ਐ ਭਾਬੀ। ਇਸ ਵਾਰੀ ਮੈਂ ਵੋਟ ਚੰਨੀ ਨੂੰ ਪਾਉਣੀ ਭਾਬੀ, ਉਹ ਦਲ ਬਦਲੂ ਲੋਕਾਂ ਨੂੰ ਸੁਰਤ ਲਿਆਉਣੀ ਆ ਭਾਬੀ। ਹੋ ਇਸ ਵਾਰੀ ਮੈਂ ਵੋਟ ਚੰਨੀ ਨੂੰ ਪਾਉਣੀ ਆ ਭਾਬੀ, ਹੋ ਇਸ ਵਾਰੀ ਮੈਂ ਵੋਟ ਚੰਨੀ ਨੂੰ ਪਾਉਣੀ ਆ ਭਾਬੀ।
ਪਿੰਡ ਪਿੰਡ ਜਾ ਜਾ ਮਿਲਦਾ ਏ ਅਣਖੀ ਸਰਦਾਰਾਂ ਨੂੰ।
ਕਮੇਟੀ ਦੇ ਪ੍ਰਧਾਨ ਸਾਹਿਬ, ਮੈਂਬਰ ਸਾਹਿਬਾਨ, ਹੋਰ ਸਾਰੇ ਪਤਵੰਤੇ ਸੱਜਣੋ, ਸਤਿਕਾਰਯੋਗ ਬਜ਼ੁਰਗੋ, ਸਤਿਕਾਰਯੋਗ ਬੀਬੀਓ, ਭੈਣੋ ਤੇ ਭਰਾਵੋ, ਜੈ ਗੁਰੂਦੇਵ, ਧੰਨ ਗੁਰੂਦੇਵ। ਐਸਾ ਚਾਹੂੰ ਰਾਜ ਮੈਂ ਇਹ ਪਾਤਸ਼ਾਹੀਆਂ ਮਿਲਦੀਆਂ, ਰਾਜ ਮਿਲਦੇ ਹੈ, ਘਰਾਂ ਦੇ ਵਿੱਚ ਉੱਨਤੀ ਹੁੰਦੀ ਹੈ। ਸੋ ਮੈਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਬੈਠੇ ਹੈ, ਖਾਸ ਤੌਰ ਤੇ ਬੀਬੀਆਂ ਦਾ। ਬੰਦਿਆਂ ਨੂੰ ਤਾਂ ਕੋਈ ਜਗ੍ਹਾ ਹੀ ਨਹੀਂ ਛੱਡੀ ਬੈਠਣ ਨੂੰ, ਸਾਰਾ ਬੀਬੀਆਂ ਦਾ ਹੀ ਰਾਜ ਚੱਲ ਰਿਹਾ। ਇੰਨੀਆਂ ਬੀਬੀਆਂ ਨਾਲ ਤਾਂ ਆਪਾਂ ਦਿੱਲੀ ਜਿੱਤ ਲਿਆ ਜੀ, ਇਹ ਤਾਂ ਜਲੰਧਰ ਹੀ ਜਿੱਤਣਾ। ਇਹ ਕੋ ਝਾੜੂ ਵਾਲੇ ਐ, ਮੁੜ ਕੇ ਲੱਭੇ ਨਹੀਂ ਹਜ਼ਾਰ ਰੁਪਏ ਦੀ ਗੱਲ ਕਰਕੇ।
ਹੁਣ ਜਦ ਆਏ ਨਾ, ਐਤਕੀ ਝਾੜੂ ਜ਼ਰੂਰ ਚੱਕ ਲਿਓ। ਦੋ ਵਾਰ ਤਾਂ ਝੂਠ ਬੋਲ ਕੇ ਲੈ ਗਏ ਵੋਟਾਂ, ਐਤਕੀ ਝਾੜੂ ਨਾਲ ਕਿਉਂ ਵੀ ਦਾਦੇ ਮੰਗਾਉਣੇ, ਹੁਣ ਦੱਸੋ ਕਿਆ ਕਰੀਏ ਤੁਹਾਡਾ। ਨੌਜਵਾਨ ਵੀਰ ਸਾਡੇ ਪ੍ਰੋਗਰਾਮਾਂ 'ਚ ਬਹੁਤ ਆਉਂਦੇ ਹੈ, ਇਹਨਾਂ ਨੇ ਦੇਖ ਲਿਆ ਕਿ ਉਧਰਲੇ ਪਾਸੇ ਜਿਹੜੇ ਇਨਕਲਾਬ ਦਾ ਨਾਅਰਾ ਦਿੰਦੇ ਸੀ, ਅਸਲ ਦੇ ਵਿੱਚ ਗਦਾਰ ਹੈ। ਮੈਂ ਪਹਿਲਾਂ ਕਿਹਾ ਸੀ ਇਹ ਕਾਲੇ ਅੰਗਰੇਜ਼ ਆ ਗਏ, ਆਪਾਂ ਲੁੱਟ ਕੇ ਲਿਜਾਣਗੇ। ਉਹ ਜਹਾਜ਼ ਪੈਸਾ ਸਾਡਾ, ਜਹਾਜ਼ਾਂ ਪਰ ਕੇਜਰੀਵਾਲ ਨੂੰ ਚੱਕੀ ਫਿਰੀ ਗਿਆ ਸਾਡਾ ਭਗਵੰਤ ਮਾਨ। ਮੈਂ ਤਾਂ ਪਹਿਲਾਂ ਹੀ ਕਿਹਾ ਸੀ ਵੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ ਯਾਰ, ਆਪਾਂ ਪੰਜਾਬ ਸੰਭਾਲਣ ਲੱਗੇ ਹੋਏ, ਨੁਕਸਾਨ ਤਾਂ ਹੋਣਾ ਹੀ ਹੈ। ਪਿੱਛੇ ਜੇ ਸ਼ਰਾਬ ਪੀ ਕੇ ਸੰਗਰੂਰ ਦੇ ਕੋਲ ਬੰਦੇ ਮਰ ਗਏ ਇੱਕੀ, ਕਈ ਅੰਨੇ ਹੋ ਗਏ ਨਕਲੀ ਸ਼ਰਾਬ ਦੇ ਨਾਲ। ਮੈਂ ਗਿਆ, ਮੈਨੂੰ ਕਹਿੰਦੇ ਵੀ ਕਿਆ ਬੋਲ ਕਹਿਣਾ ਜੀ ਤੁਸੀਂ, ਸ਼ਰਾਬ ਦੇ ਨਾਲ ਬੰਦੇ ਮਰ ਗਏ। ਮੈਂ ਕਿਹਾ ਹੁਣ ਜੇ ਸ਼ਰਾਬੀਆਂ ਦੀ ਸਰਕਾਰ ਹੈ, ਸ਼ਰਾਬ ਨਾਲੇ ਮਰੂੰਗੇ। ਸੋ ਇਹ ਲੋਕਾਂ ਨੇ ਸਾਡਾ ਕੁਝ ਨਹੀਂ ਕੀਤਾ। ਬੀਬੀਆਂ ਦੇ ਹਜ਼ਾਰ ਰੁਪਏ ਦਾ ਖਾਧੀ ਕੜੀ ਦੇਣਾ ਹੀ ਨਹੀਂ ਸੀ ਇਹਨਾਂ ਨੇ, ਝੂਠ ਬੋਲਦੇ ਸੀ। ਪੈਨਸ਼ਨ ਵਾਲਿਆਂ ਨੂੰ ਕਹਿੰਦੇ ਸੀ ਪੱਚੀ ਸੌ ਕਰ ਦਾਂਗੇ, ਮੈਂ ਸਾਢੇ ਸੱਤ ਸੌ ਤੇ ਪੰਦਰਾਂ ਸੌ ਕਰੀ ਤੀ, ਇਹਨਾਂ ਨੇ ਇੱਕ ਪੈਸਾ ਨਹੀਂ ਵਧਾਇਆ। ਆ ਜਿਹੜੀ ਸ਼ਗਨ ਸਕੀਮ ਹੈ, ਸ਼ਗਨ ਸਕੀਮ ਮੁੜ ਕੇ ਆਈਓ ਨਹੀਂ। ਜਿੱਦਣ ਦੇ ਆਏ ਮਾਮੇ ਮੁੜ ਕੇ ਆਏ ਹੀ ਨਹੀਂ, ਕਿਸੇ ਨੂੰ ਸ਼ਗਨ ਸਕੀਮ ਨਹੀਂ ਮਿਲੀ। ਕੁੜੀਆਂ ਦਾ ਵਿਆਹ ਕਰਦੇ ਆ, ਉਡੀਕਦੇ ਆ ਵੀ ਇਕਵੰਜਾ ਹਜ਼ਾਰ ਰੁਪਈਆ ਆਊਗਾ, ਕੋਈ ਨਹੀਂ ਆਇਆ। ਸੋ ਇਹ ਸਾਰੀਆਂ ਗੱਲਾਂ ਝੂਠ ਦੇ ਪਲੰਦੇ ਬਣਾ ਗਏ। ਆਹ ਜਿਹੜਾ ਜ਼ੀਰੋ ਬਿੱਲ ਆਉਂਦਾ, ਇਹ ਤਾਂ ਆਪਾਂ ਕਰ ਗਏ ਸੀ ਕੰਮ, ਤਿੰਨ ਸੌ ਯੂਨਿਟ ਮਾਫ ਕਰ ਗਏ ਸੀ ਆਪਾਂ। ਇਹਨਾਂ ਨੇ ਉੱਪਰ ਤਿੰਨ ਸੌ ਇੱਕ ਲਗਾ ਕੇ ਕਹਿੰਦੇ ਜੇ ਤਿੰਨ ਸੌ ਇੱਕ ਹੋ ਜਾਵੇ ਤਾਂ ਤਿੰਨ ਸੌ ਵੀ ਗਿਆ। ਉਹ ਹੁਣ ਮੇਰੇ ਸਾਡੇ ਬੰਦੇ ਤਾਂ ਮੀਟਰ ਕਰਨੀ ਦੇਖੀ ਜਾਂਦੇ ਕਿ ਤਿੰਨ ਸੌ ਨਾ ਹੋ ਜਾਵੇ, ਤਿੰਨ ਸੌ ਨਾ ਹੋ ਜਾਵੇ, ਜ਼ੀਰੋ ਜਾਊਗੀ। ਇਹ ਕਲੇਜਾ ਵੀ ਖਤਮ ਕਰ ਦੇਣਾ ਆਪਾਂ, ਤਿੰਨ ਸੌ ਇੱਕ ਵਾਲਾ ਰੱਖਣਾ ਹੀ ਨਹੀਂ, ਤਿੰਨ ਸੌ ਮਾਫ ਕਰਨਾ, ਸਿੱਧਾ ਹੀ ਮਾਫ ਰਹੂਗਾ। ਆਪਾਂ ਜਦ ਮੁੱਖ ਮੰਤਰੀ ਬਣੇ ਤਾਂ ਮੈਂ ਗੁਰੂ ਰਵਿਦਾਸ ਜੀ ਦੀ ਬਾਣੀ ਦਾ ਅਧਿਐਨ ਸੈਂਟਰ ਬਣਾਉਣ ਵਾਸਤੇ ਬੱਲਾ ਡੇਰੇ 'ਚ ਪੱਚੀ ਕਰੋੜ ਰੁਪਏ ਦਾ ਚੈੱਕ ਦਿੱਤਾ, ਸੌ ਕਰੋੜ ਰੁਪਈਆ ਪਾਸ ਕਰਕੇ। ਇਹਨਾਂ ਦੀ ਸਰਕਾਰ ਆਈ ਤਾਂ ਉਹ ਵਾਪਸ ਲੈ ਗਏ। ਆ ਪਿਛਲੀਆਂ ਵੋਟਾਂ 'ਚ ਫੇਰ ਲੈ ਕੇ ਆ ਗਏ। ਬਾਬਾ ਜੀ ਕਹਿੰਦੇ ਤਾਂ ਸਾਡੇ ਚੰਨੀ ਵਾਲੀ ਆ, ਤੁਸੀਂ ਕਿਆ ਲਿਆਏ? ਅੱਜ, ਅੱਜ ਤੱਕ ਉਹ ਪੈਸੇ ਨਹੀਂ ਇਹਨਾਂ ਨੇ ਖਰਚੇ। ਬੇਈਮਾਨ ਹੈ। ਕਹਿੰਦੇ ਜੀ ਇੱਕ ਡਿਪਟੀ ਸੀਐਮ ਅਸੀਂ ਦਲਿਤਾਂ 'ਚੋਂ ਬਣਾਉਂਗੇ, ਅੱਜ ਤੱਕ ਨਹੀਂ ਬਣਾਇਆ। ਪਿਛਲੀ ਵੋਟਾਂ 'ਚ ਵੀ ਦੋ ਦੇ ਗਏ, ਉਸ ਤੇ ਪਿਛਲੇ ਵੋਟਾਂ 'ਚ ਵੀ ਕਹਿੰਦੇ ਤੇ ਬਣਾਉਂਗੇ। ਨੀਤ ਮਾੜੀ ਹੈ ਝਾੜੂ ਵਾਲਿਆਂ ਦੀ, ਨੀਤ ਮਾੜੀ ਹੈ, ਇਹਨਾਂ ਦੇ ਮਨ ਦੇ ਵਿੱਚ ਖੋਟ ਹੈ।
ਇਹਨਾਂ ਨੂੰ ਤਕਲੀਫ ਹੈ ਕਿ ਲੋਕ ਅੱਗੇ ਨਾ ਆ ਜਾਣ, ਇਹ ਇਸ ਕਰਕੇ ਕਰਦੇ ਆ। ਮੇਰੇ ਨਾਲ ਤਾਂ ਨਾ ਇਹ ਨੈਸ਼ਨਲ ਸਟਾਈਲ ਕਬੱਡੀ ਖੇਲਦੇ, ਮੈਂ ਕਿਹਾ ਪੰਜਾਬ ਸਟਾਈਲ ਖੇਲ ਕੇ ਦੇਖ ਲਓ, ਇਕੱਲੇ ਨੂੰ ਇਕੱਲਾ। ਇਹ ਨੈਸ਼ਨਲ ਸਟਾਈਲ ਖੇਡਦੇ ਵੀ ਅਸੀਂ ਸਾਰੇ, ਤੂੰ ਇਕੱਲਾ, ਲੇਕਿਨ ਆਪਾਂ ਤੁਹਾਡੇ ਸਪੋਰਟ ਦੇ ਨਾਲ ਇਕੱਲਿਆਂ ਨਹੀਂ ਸਾਰੇ ਦੱਬਣੇ। ਸੋ ਤੁਹਾਡੀ ਸਪੋਰਟ ਚਾਹੀਦੀ ਹੈ। ਮੈਂ ਪਿਛਲੀਆਂ ਵੋਟਾਂ 'ਚ ਵੀ ਆਇਆ ਸੀ ਇੱਥੇ ਹੀ, ਇਸੇ ਜਗ੍ਹਾ, ਮੌਸਮ ਜਿਹਾ ਖਰਾਬ ਸੀਗਾ, ਤੁਹਾਡੇ ਯਾਦ ਹੋਣਾ, ਉਹ ਬੀਬੀ ਜੀ ਵਾਸਤੇ ਵੋਟਾਂ ਮੰਗਣ ਪਾਇਆ ਸੀ ਕਿ ਬੀਬੀ ਜੀ ਨੂੰ ਵੋਟਾਂ ਪਾਓ ਤੁਸੀਂ। ਚੌਧਰੀ ਸਾਹਿਬ ਦੀ ਡੈਥ ਹੋ ਗਈ ਸੀ। ਚੌਧਰੀ ਸਾਹਿਬ ਵਧੀਆ ਬੰਦੇ ਸੀ, ਮੇਰਾ ਬੜਾ ਪਿਆਰ ਸੀ ਉਹਨਾਂ ਦੇ ਨਾਲ। ਅਚਾਨਕ ਉਹਨਾਂ ਦੀ ਮੌਤ ਹੋ ਗਈ। ਬੀਬੀ ਜੀ ਇਲੈਕਸ਼ਨ ਲੜੇ, ਉਹਨਾਂ ਵਾਸਤੇ ਮੈਂ ਵੋਟਾਂ ਮੰਗੀਆਂ, ਪਰ ਉਹ ਛੱਡ ਕੇ ਜੁੰਡੀ ਦੇ ਯਾਰ ਮੇਰੇ ਜਦ ਉਹ ਚੱਲਦੀ ਗੰਡਾਸੀ ਦੇਖ ਕੇ। ਜਦ ਮੈਨੂੰ ਟਿਕਟ ਮਿਲੀ ਫਿਰ ਉਹ ਭੱਜ ਗਏ। ਕੋਈ ਗੱਲ ਨਹੀਂ, ਲੇਕਿਨ ਆਪਾਂ ਕਹਿੰਦੇ ਵੀ ਲੋਕ ਖੜੇ ਆ ਉੱਥੇ, ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਤੁਸੀਂ ਰੁੱਖਾਂ ਵਾਂਗੂ ਖੜੇ ਹੋ, ਤੁਸੀਂ ਤਕੜੇ ਹੋ, ਤੁਸੀਂ ਆਪਣੀ ਲੱਤਾਂ 'ਚ ਜਾਨ ਪਾ ਕੇ ਖੜੇ ਹੋ ਸਾਰੇ ਜਾਣੇ। ਮੈਂ ਵੀ ਤੁਹਾਨੂੰ ਵਿਸ਼ਵਾਸ ਦਵਾਨਾ ਕਿ ਤੁਹਾਡੇ ਨਾਲ ਖੜਾਂਗਾ, ਪਿੱਛੇ ਨਹੀਂ ਭੱਜਦਾ, ਨਾ ਕਿਸੇ ਨੂੰ ਕੁਝ ਕਰਨ ਦਿੰਦਾ। ਤੁਹਾਡੇ ਨਾਲ ਕੋਈ ਗੱਲ ਹੋਏਗੀ ਤਾਂ ਪਹਿਲਾਂ ਚੰਨੀ ਖੜਾ ਹੋਊਗਾ ਤੁਹਾਡਾ ਮੁੰਡਾ। ਔਰ ਆਪਣੀ ਇਹ ਕੌਮ ਡਰਨੇ ਵਾਲੀ ਥੋੜ੍ਹਾ ਹੈ ਕਿਸੇ ਤੇ। ਐਵੇਂ ਕੋਈ ਭੁਲੇਖੇ ਵਿੱਚ ਰਹੇ, ਦਬਕਾ ਦੁਬਕਾ ਮਾਰਨ ਵਾਲੇ ਤੇ ਉਹ ਭੁਲੇਖਾ ਛੱਡ ਦੇਵੇ, ਅਸੀਂ ਤਾਂ ਜਮਾਂ ਹੀ ਚੁੱਕ ਦਾਂਗੇ ਜੇ ਕੋਈ ਗੱਲ ਹੋਏਗੀ। ਲੇਕਿਨ ਆਪਾਂ ਨੇ ਇਮਾਨਦਾਰੀ, ਨੇਕ ਨੀਤੀ ਔਰ ਸ਼ਰਾਫਤ ਪੱਲੇ ਰੱਖੀ ਹੋਈ ਹੈ। ਅਸੀਂ ਸ਼ਰਾਫਤ ਨਾਲ ਅੱਗੇ ਵੱਧਦੇ ਹਾਂ, ਸ਼ਰਾਫਤ ਹੀ ਰੱਖਣੀ ਹੈ। ਆਪਾਂ ਨੇ ਨਹੀਂ ਲੜਨਾ, ਜੇ ਕੋਈ ਪੰਗਾ ਲਏਗਾ ਤਾਂ ਮੂੰਹ ਤੋੜ ਜਵਾਬ ਦੇਣਾ ਆਪਾਂ ਸਾਰਿਆਂ ਨੂੰ ਹੀ ਆਉਂਦਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਮੈਂ ਮੁੱਖ ਮੰਤਰੀ ਬਣਿਆ ਤਾਂ ਜਿੰਨੇ ਬਿਜਲੀ ਦੇ ਬਕਾਏ ਸੀ ਤੁਹਾਡੇ, ਉਹਨਾਂ ਦੇ ਵਿੱਚ ਕਿਸੇ ਦਸ ਹਜ਼ਾਰ ਖੜਾ ਸੀ, ਕਿਸੇ ਦਾ ਵੀਹ ਹਜ਼ਾਰ, ਕਿਸੇ ਦਾ ਪੰਜਾਹ ਹਜ਼ਾਰ, ਸਭ ਦੇ ਮਾਫ ਕਰਤੇ ਸੀ। ਪੰਦਰਾਂ ਸੌ ਕਰੋੜ ਰੁਪਏ ਦਾ ਫਾਇਦਾ ਹੋਇਆ। ਪਾਣੀ ਦੇ ਬਕਾਏ ਜਿੰਨੇ ਸੀ ਸਾਰੇ ਮਾਫ ਕਰਤੇ ਸੀ। ਪੈਟਰੋਲ ਸਸਤਾ ਕੀਤਾ ਦਸ ਰੁਪਏ ਲੀਟਰ, ਅੱਜ ਤੱਕ ਕਿਸੇ ਨੇ ਇੱਕ ਰੁਪਈਆ ਵੀ ਨਹੀਂ ਕਰਦੇ। ਵਧਾਉਂਦੇ ਤਾਂ ਹੈਗੇ ਆ ਇਹ ਬੀਜੇਪੀ ਵਾਲੇ, ਕਦੇ ਘਟਾਇਆ ਨਹੀਂ। ਮੈਂ ਦਸ ਰੁਪਏ ਸਸਤਾ ਕੀਤਾ ਸੀ। ਡੀਜ਼ਲ ਪੰਜ ਰੁਪਏ ਸਸਤਾ ਕੀਤਾ, ਤੁਹਾਡੀਆਂ ਪੈਨਸ਼ਨਾਂ ਵਧਾਈਆਂ, ਹਰ ਸੁਵਿਧਾ ਦਿੱਤੀ, ਆ ਪਾਣੀ ਦੀ ਟੈਂਕੀਆਂ ਦੇ ਬਿੱਲ ਮਾਫ ਕੀਤੇ ਤੇ ਹਰ ਗਰੀਬ ਆਦਮੀ ਨੂੰ ਫਾਇਦਾ ਹੋਇਆ। ਲੇਕਿਨ ਅੱਜ ਅੱਜ ਮੈਂ ਜਿੱਧਰ ਨੂੰ ਜਾਂਦਾ ਨਸ਼ਿਆਂ ਦੀ ਭਰਮਾਰ ਹੋਈ ਵੀ ਹੈ। ਆਟਾ ਦਾਲ ਨੇ ਸਾਡੀ ਗਰੀਬੀ ਨਹੀਂ ਚੱਕਣੀ, ਇਹ ਠੀਕ ਹੈ ਕਿ ਸਕੀਮ ਚੱਲਦੀ ਰਹੂਗੀ, ਅੱਗੇ ਵੀ ਦੇਵਾਂਗੇ, ਲੇਕਿਨ ਸਾਡੀ ਗਰੀਬੀ ਚੱਕ ਹੋਣੀ ਹੈ ਪੜ੍ਹਾਈ ਦੇ ਨਾਲ। ਸਾਡੇ ਬੱਚਿਆਂ ਨੂੰ ਜਦ ਚੰਗੀ ਪੜ੍ਹਾਈ ਮਿਲੂਗੀ ਯਾਰ, ਫ੍ਰੀ 'ਚ ਯਾਰ ਸਸਤੀ ਮਿਲੂਗੀ। ਮੈਂ ਉਹ ਕੰਮ ਕਰਨ ਵਾਸਤੇ ਆਇਆ। ਮੈਂ ਇੱਥੇ ਯੂਨੀਵਰਸਿਟੀਆਂ ਖੋਲ੍ਹਣੀਆਂ, ਮੈਂ ਕਾਲਜ ਖੋਲ੍ਹਣੇ ਹੈ, ਮੈਂ ਬੱਚਿਆਂ ਨੂੰ ਰੁਜ਼ਗਾਰ ਦੇਣਾ ਤਾਂ ਕਿ ਆਟਾ ਦਾਲ ਤਾਂ ਆਪੇ ਖਰੀਦ ਲੈਣਗੇ ਫਿਰ ਉਹ।
ਰੁਜ਼ਗਾਰ ਦੇਣਾ, ਉਹਨਾਂ ਨੂੰ ਨੌਕਰੀਆਂ ਦੇਣੀਆਂ। ਮੈਂ ਇਹ ਕੰਮ ਕਰਨ ਵਾਸਤੇ ਆਇਆ। ਇੱਥੇ ਤਾਂ ਨਸ਼ਿਆਂ ਦੀ ਭਰਮਾਰ ਹੋਈ ਪਈ ਹੈ। ਮੈਂ ਡੇਢ ਮਹੀਨੇ ਤੇ ਇੱਥੇ ਆਇਆ, ਨਸ਼ਿਆਂ ਦਾ ਰੌਲਾ ਪਾਇਆ ਹੈ, ਪੁਲਿਸ ਚੁਕੰਨੀ ਹੋ ਗਈ। ਹੁਣ ਤਿੰਨ ਖੇਪਾਂ ਫੜੀਆਂ, ਇੱਕ ਟਰੱਕ ਦਾ ਭੁੱਕੀ ਦਾ ਤੁਹਾਡੇ ਸ਼ਹਿਰ ਵਿੱਚ ਤੇ ਫੜਿਆ, ਔਰ ਫੜਿਆ ਹੈਗਾ ਉਹਦੇ ਵਿੱਚ ਰਣਧੀਰ ਸਿੰਘ ਕਿ ਰਣਜੋਤ ਸਿੰਘ, ਕਿਆ ਨਾਮ ਹੈ, ਕਾਲਾ। ਤਾਂ ਉਹ ਬੰਦਾ ਕੌਣ ਹੈ? ਆਹ ਬੰਦਾ ਹੈ ਉਹ, ਆਹ ਉਹਦੀ ਫੋਟੋ ਹੈ, ਖੜਾ ਹੈ। ਆਮ ਆਦਮੀ ਪਾਰਟੀ ਦਾ ਜਿਹੜਾ ਇੱਥੇ ਪ੍ਰਿੰਸੀਪਲ ਇੰਚਾਰਜ ਆ, ਉਹ ਉਹਨੂੰ ਸਨਮਾਨ ਕਰਨ ਲੱਗਿਆ ਵਾ। ਜਿਹੜੇ ਬੰਦਿਆਂ ਤੇ ਟਰੱਕ ਭੁੱਕੀ ਦਾ ਫੜਿਆ, ਉਹਨੂੰ ਆਮ ਆਦਮੀ ਪਾਰਟੀ ਵਾਲੇ ਸਨਮਾਨ ਕਰ ਰਹੇ। ਇਹੀ ਲੋਕ ਨਸ਼ਾ ਫੈਲਾਉਂਦੇ ਆ। ਕਹਿੰਦੇ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਐਵੇਂ ਨਹੀਂ ਸ਼ਰੇਆਮ ਵਿਕਦਾ। ਇਹੀ ਲੋਕ ਨਸ਼ਾ ਵਿਕਾ ਰਹੇ ਆ। ਜਲੰਧਰ ਦੇ ਵਿੱਚ ਫੜਿਆ ਉਹ ਸ਼ੀਤਲ ਅੰਗੁਰਾਲ ਆਮ ਆਦਮੀ ਪਾਰਟੀ ਦਾ ਐਮ ਐਲ ਏ ਹੁੰਦਾ ਸੀ, ਹੁਣ ਬੀਜੇਪੀ ਚਲੇ ਗਿਆ। ਉਹਦੇ ਬੰਦੇ ਹੈ, ਉੱਥੇ ਤੇ ਚਿੱਟਾ ਫੜਿਆ, ਉੱਥੇ ਤੇ ਚਰਸ ਫੜੀ ਹੈ। ਸੋ ਇਸ ਤਰੀਕੇ ਨਾਲ ਸਾਡੇ ਨੌਜਵਾਨ ਮੁੰਡਿਆਂ ਨੂੰ ਆ ਝਾੜੂ ਵਾਲੇ ਗਾ ਰਹੇ, ਆਪ ਤਾਂ ਸ਼ਰਾਬੀ ਹੈਗੇ, ਸਾਡੇ ਵਾਲੇ ਵੀ ਨਸ਼ਿਆਂ ਪਰ ਲਗਾ ਦੇ। ਜਿਹੜੇ ਘਰ 'ਚ ਨਸ਼ਾ ਵੜ ਜੇ, ਉਹ ਘਰ ਕਦੇ ਤਰੱਕੀ ਨਹੀਂ ਕਰਦਾ, ਉਹ ਘਰ ਡੁੱਬਣ ਲੱਗ ਜਾਂਦਾ ਹੈ। ਤੇ ਇਹ ਸਾਨੂੰ ਨਸ਼ੇ ਦੇ ਕੇ ਗਾਲ ਰਹੇ ਹੈ। ਇਸ ਕਰਕੇ ਇਹਨਾਂ ਤੋਂ ਚੁਕੰਨੇ ਹੋਣ ਦੀ ਲੋੜ ਹੈ, ਖਾਸ ਤੌਰ ਤੇ ਝਾੜੂ ਵਾਲਿਆਂ ਦੇ। ਦੂਸਰੀ ਗੱਲ ਮੈਂ ਤੁਹਾਨੂੰ ਬੇਨਤੀ ਕਰਨੀ ਹੈ ਕਿ ਜੇ ਕੋਈ ਐਮਪੀ ਬਣਦਾ, ਐਮਐਲਏ ਬਣਦਾ, ਤਾਂ ਇਹ ਸਾਡੇ ਸੰਵਿਧਾਨ ਦੀ ਦੇਣ ਹੈ। ਜੋ ਸੰਵਿਧਾਨ ਸਾਨੂੰ ਬਾਬਾ ਸਾਹਿਬ ਅੰਬੇਦਕਰ ਸਾਹਿਬ ਨੇ ਦਿੱਤਾ, ਉਹਦੇ ਨਾਲ ਸਰਕਾਰਾਂ ਬਣਦੀਆਂ, ਉਹਦੇ ਨਾਲ ਪ੍ਰਧਾਨ ਮੰਤਰੀ ਚੁਣਿਆ ਜਾਂਦਾ, ਉਹਦੇ ਨਾਲ ਰਾਸ਼ਟਰਪਤੀ ਚੁਣਿਆ ਜਾਂਦਾ। ਲੇਕਿਨ ਆਹ ਸਰਕਾਰ ਹੈ ਜਿਹੜੀ ਬੀਜੇਪੀ ਦੀ, ਇਹ ਸਾਡੇ ਸੰਵਿਧਾਨ ਨੂੰ ਬਦਲਣਾ ਚਾਹੁੰਦੇ ਆ। ਜੇ ਸੰਵਿਧਾਨ ਬਦਲਿਆ ਤਾਂ ਜਿਹੜਾ ਵੋਟਾਂ ਦਾ ਰਾਜ ਹੈ ਖਤਮ ਹੋ ਜਾਣਾ, ਤਾਨਾਸ਼ਾਹੀ ਰਾਜ ਆਊਗਾ। ਜੇ ਸੰਵਿਧਾਨ ਬਦਲਿਆ ਤਾਂ ਅੰਬੇਦਕਰ ਸਾਹਿਬ ਦਾ ਨਾਮ ਵਿੱਚੋਂ ਹਟ ਜਾਣਾ, ਜਿਹੜਾ ਨਵਾਂ ਸੰਵਿਧਾਨ ਲਿਖੂਗਾ ਉਹਦਾ ਨਾਮ ਹੋਏਗਾ। ਇਹ ਅੰਬੇਦਕਰ ਸਾਹਿਬ ਦੀ ਸੋਚ ਨੂੰ ਖਤਮ ਕਰਨਾ ਚਾਹੁੰਦੇ, ਇਹ ਰਿਜ਼ਰਵੇਸ਼ਨ ਖਤਮ ਕਰਨਾ ਚਾਹੁੰਦੇ। ਬੀਜੇਪੀ ਵਾਲੇ ਉਹ ਲੋਕ ਹੈ ਜਿਨ੍ਹਾਂ ਨੇ ਸਾਡੇ ਕੰਨਾਂ ਦੇ ਵਿੱਚ ਸਿੱਕੇ ਪਾਏ ਸੀ, ਜਿਨ੍ਹਾਂ ਨੇ ਸਾਡੇ ਅੱਖਾਂ 'ਚ ਨੀਲਾ ਥੋਥਾ ਪਾਇਆ ਸੀ, ਜਿਹੜੇ ਸਾਨੂੰ ਖੂਹ ਤੋਂ ਪਾਣੀ ਲੈਣ ਨਹੀਂ ਸੀ ਦਿੰਦੇ, ਜਿਹੜੇ ਤਲਾਵਾਂ ਉੱਤੇ ਨਹੀਂ ਜਾਣ ਦਿੰਦੇ, ਜਿਹੜੇ ਸਾਡੇ ਗਲਾਂ ਦੇ ਟੱਲੀਆਂ ਪਾਉਂਦੇ ਸੀ, ਉਹ ਬੀਜੇਪੀ ਵਾਲੇ ਲੋਕ ਹੈ। ਇਹਨਾਂ ਲੋਕਾਂ ਤੋਂ ਮੂੰਹ ਤੋੜ ਜਵਾਬ ਦੇਣਾ ਚਾਹੀਦਾ। ਜਿਹੜੇ ਸਾਡੇ ਨਾਲ ਸਾਡੇ ਕੰਨੀ ਦੇ ਜਾ ਕੇ ਉਧਰ ਬੀਜੇਪੀ 'ਚ ਰਲਦੇ, ਗੱਦਾਰ ਲੋਕ ਹੈ। ਇਹ ਕੌਮ ਦੇ ਗੱਦਾਰ ਹੈ, ਇਹ ਸੂਬੇ ਦੇ ਗੱਦਾਰ ਹੈ। ਇਹਨਾਂ ਤੋਂ ਬਚਣ ਦੀ ਲੋੜ ਹੈ। ਸੋ ਅਸੀਂ ਸੰਵਿਧਾਨ ਨਹੀਂ ਬਦਲਣ ਦੇਣਾ। ਅਸੀਂ ਸੰਵਿਧਾਨ ਨੂੰ ਤਕੜਾ ਕਰਨ ਵਾਸਤੇ ਆਪਣੇ ਸੰਵਿਧਾਨ ਨੂੰ ਬਚਾਉਣ ਵਾਸਤੇ ਵੋਟ ਦੇਣੀ ਹੈ ਕਾਂਗਰਸ ਪਾਰਟੀ ਨੂੰ। ਇੱਧਰ ਉੱਧਰ ਵੋਟਾਂ ਨਾ ਫਾੜਿਓ। ਬੀਐਸਪੀ ਵਾਲੇ ਖੜੇ ਐ, ਬੀਜੇਪੀ ਵਾਲੇ ਉਹਨਾਂ ਨੂੰ ਪੈਸਾ ਦਿੰਦੇ ਵੀ ਆਪਣੇ ਪੋਸਟਰ ਲਗਾਈ ਜਾਓ, ਚੰਨੀ ਦੀਆਂ ਹੀ ਵੋਟਾਂ ਘੱਟ ਹੁੰਦੀਆਂ, ਇਹ ਵੋਟਾਂ ਫਾੜਿਓ ਨਾ। ਇੱਕ ਪਾਸੇ ਕਾਂਗਰਸ ਪਾਰਟੀ ਦਾ ਗਰੁੱਪ ਹੈ ਜਿਹਨੂੰ ਇੰਡੀਆ ਅਲਾਇੰਸ ਕਹਿੰਦੇ, ਇੱਕ ਪਾਸੇ ਬੀਜੇਪੀ ਪਾਰਟੀ ਦਾ ਗਰੁੱਪ ਹੈ ਜਿਹਨੂੰ ਐਨਡੀਏ ਕਹਿੰਦੇ ਆ। ਆ ਬੀਐਸਪੀ ਵਾਲੇ ਨਾ ਇੱਧਰ ਹੈ ਨਾ ਇੱਧਰ ਹੈ, ਲੰਡੇ ਚਿੜੇ ਵਾਲਾ ਕੰਮ ਹੈ ਅਕਾਲੀਆਂ ਦਾ ਇਹਨਾਂ ਦਾ। ਲੰਡੇ ਚਿੜੇ ਨਾਲ ਤਾਂ ਚਿੜੀ ਵੀ ਨਹੀਂ ਬੈਠਦੀ। ਸੋ ਇਹਨਾਂ ਨੂੰ ਵੋਟ ਪਾ ਕੇ ਵੋਟ ਖਰਾਬ ਕਰਨ ਵਾਲੀ ਗੱਲ ਹੈ। ਇਹ ਜੇ ਸਹੀ ਹੁੰਦੇ ਤਾਂ ਇਹ ਇੰਡੀਆ ਅਲਾਇੰਸ ਵਿੱਚ ਆਉਂਦੇ। ਇਹਨਾਂ ਨੇ ਆਪਣਾ ਹੀ ਧੜਾ ਜਿਹਾ ਰੱਖਿਆ ਵਾ, ਉਹਨਾਂ ਦੇ ਕਹਿਣ ਤੇ ਸਾਡੀਆਂ ਵੋਟਾਂ ਤੋੜਨ ਲੱਗੇ ਵੇ। ਸੋ ਬੀਐਸਪੀ ਨੂੰ ਵੋਟ ਪਾਉਣ ਦੇ ਨਾਲ ਉਹ ਵੋਟ ਅਸਲ ਦੇ ਵਿੱਚ ਬੀਜੇਪੀ ਨੂੰ ਜਾਣੀ ਹੈ, ਕਿਉਂਕਿ ਮੇਰੀਆਂ ਕੱਟੀਆਂ ਜਾਣੀਆਂ। ਇਸ ਲਈ ਵੋਟਾਂ ਇੱਕ ਪਾਸੇ ਪਾਓ, ਬੀਐਸਪੀ ਵਾਲਿਆਂ ਨੂੰ ਸਮਝਾਓ। ਔਰ ਬਹੁਤ ਸਾਰੇ ਸਮਝ ਵੀ ਗਏ, ਅੱਜ ਵੀ ਜੁਆਇਨ ਕੀਤਾ ਬੀਐਸਪੀ ਵਾਲਿਆਂ ਨੇ, ਰੋਜ਼ ਜੁਆਇਨ ਕਰਦੇ ਆ, ਉਹ ਵੀ ਸਮਝ ਗਏ ਕਿ ਸਾਡੀਆਂ ਵੋਟਾਂ ਤੋੜ ਕੇ ਇਹ ਜਿੱਤਣਾ ਚਾਹੁੰਦੇ। ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ। ਮੈਂ ਇੱਥੇ ਯੂਨੀਵਰਸਿਟੀਆਂ ਲੈ ਦੇਣ ਆਇਆ, ਮੈਂ ਇੱਥੇ ਕਾਲਜ ਖੋਲ੍ਹਣੇ ਆ। ਮੈਂ ਪੁਲ ਕੋਲ ਤੇ ਲੰਘਿਆ, ਐਡੀ ਬੜੀ ਲਾਈਨ ਲੱਗੀ ਵੀ ਹੈ, ਪੁਲ ਨਹੀਂ ਉਹ ਫਾਟਕਾਂ ਦੇ ਕੋਲ ਤੇ, ਇਹ ਫਾਟਕ ਹੀ ਨਹੀਂ ਖੁੱਲ੍ਹਦਾ ਕਦੇ। ਇਹ ਵੀ ਰੋਗ ਜਿਹਾ ਵੱਢ ਦੇਣਾ, ਇੱਥੇ ਅੰਡਰ ਬ੍ਰਿਜ ਜਾਂ ਓਵਰ ਬ੍ਰਿਜ ਬਣਾਵਾਂਗੇ। ਮੈਂ ਮੋਰਿੰਡੇ ਦੇ ਵਿੱਚ ਬਣਾਇਆ, ਚਮਕੌਰ ਸਾਹਿਬ ਮੇਰੇ ਇਲਾਕੇ ਜਾ ਕੇ ਦੇਖੋ, ਦੋ ਕਾਲਜ ਬਣ ਰਹੇ, ਇੱਕ ਯੂਨੀਵਰਸਿਟੀ ਬਣ ਰਹੀ, ਅੰਡਰ ਬ੍ਰਿਜ ਬਣ ਗਿਆ, ਸੜਕਾਂ ਸਾਰੀਆਂ ਚੌੜੀਆਂ ਕਰਤੀਆਂ, ਸੀਵਰੇਜ ਵਾਟਰ ਸਪਲਾਈ ਹਰ ਘਰ ਨੂੰ ਵਧੀਆ ਜਾਂਦੀ, ਕੋਈ ਗਲੀ ਕੱਚੀ ਨਹੀਂ, ਕੋਈ ਸੜਕ ਕੱਚੀ ਨਹੀਂ। ਉੱਥੇ ਇੱਕ ਅਜੂਬਾ ਬਣਿਆ ਜਿਹੜਾ ਸਿੱਖ ਕੌਮ ਦੀ ਇਤਿਹਾਸ ਨੂੰ ਦਰਸਾਉਂਦਾ ਹੈ। ਦੋ ਘੰਟੇ ਦਾ ਪ੍ਰੋਗਰਾਮ ਹੈ, ਅੱਜ ਤੱਕ ਦੋ ਸਾਲ ਹੋ ਗਏ, ਦੇਖਣ ਵਾਲਿਆਂ ਦੀ ਲਾਈਨ ਨਹੀਂ ਟੁੱਟੀ। ਮੈਂ ਇਸ ਤਰ੍ਹਾਂ ਦੇ ਕੰਮ ਕਰਨੇ ਇੱਥੇ। ਮੈਂ ਕਿਸਾਨਾਂ ਦੇ ਨਾਲ ਖੜਦਾ। ਕਿਸਾਨੀ ਆ ਹੁਣ ਤੁਸੀਂ ਦੇਖੋ ਹਰਿਆਣੇ 'ਚ ਗੋਲੀਆਂ ਇੱਧਰ ਆ ਕੇ ਮਾਰਤੀਆਂ, ਆ ਭਗਵਾਨ ਭਗਵੰਤ ਮਾਨ ਨੇ ਪਰਚਾ ਵੀ ਨਹੀਂ ਕਰਿਆ ਕਿਸੇ ਪਰ। ਸੋ ਇਹ ਕੇਂਦਰ ਸਰਕਾਰ ਔਰ ਭਗਵੰਤ ਮਾਨ ਮਿਲ ਕੇ ਕਿਸਾਨੀ ਨੂੰ ਤਬਾਹ ਕਰਨਾ ਚਾਹੁੰਦੇ, ਮਜ਼ਦੂਰੀ ਨੂੰ ਤਬਾਹ ਕਰਨਾ ਚਾਹੁੰਦੇ, ਸਾਡੇ ਗਰੀਬਾਂ ਨੂੰ ਰੋਲਣਾ ਚਾਹੁੰਦੇ। ਸੋ ਇਸ ਕਰਕੇ ਆਪਾਂ ਨੇ ਇਕੱਠੇ ਹੋ ਕੇ ਅੱਗੇ ਵਧਣਾ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਅੱਗੇ ਵੀ ਮਾਣ ਦਿੰਦੇ ਹੋ। ਜਦ ਮੈਂ ਮੁੱਖ ਮੰਤਰੀ ਬਣਿਆ ਤਾਂ ਤੁਸੀਂ ਕੀ ਉਹਦੇ ਦੀਵੇ ਬਾਲੇ। ਅੱਜ ਫੇਰ ਮੌਕਾ ਹੈ ਕਿ ਆਪਾਂ ਨੇ ਇਕੱਠੇ ਹੋ ਕੇ ਇਹ ਸੀਟ ਜਿੱਤਣੀ ਹੈ ਤਾਂ ਕਿ ਆਪਾਂ ਅੱਗੇ ਵੱਧ ਸਕੀਏ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਇੱਕ ਮੈਂ ਪੰਜਾਬ ਲਾਲ ਲਾਈਨ ਦੇ ਅੰਦਰ ਵਾਲੇ ਘਰ ਲੋਕਾਂ ਦੇ ਨਾਮ ਕਰਾਉਣੇ ਦੀ ਕਾਨੂੰਨ ਪਾਸ ਕੀਤਾ ਔਰ ਹੁਣੇ ਹੁਣੇ ਇੰਤਕਾਲ ਤੁਹਾਡੇ ਨਾਮ ਹੋਣਗੇ ਜਿੱਥੇ ਜਿੱਥੇ ਤੁਸੀਂ ਬੈਠੇ ਹੋ। ਇਹ ਮੇਰੀ ਜ਼ਿੰਮੇਵਾਰੀ ਹੈ ਤੁਹਾਡੀ। ਇਹ ਆਮ ਆਦਮੀ ਨੂੰ ਦਾਗ ਨਹੀਂ ਲੱਗੇਗਾ, ਮੇਰੇ ਵੱਲੋਂ ਤੁਹਾਨੂੰ ਕਦੇ ਕੋਈ ਸ਼ਿਕਾਇਤ ਨਹੀਂ ਆਏਗੀ ਤੇ ਮੈਂ ਤੁਹਾਡੀ ਕਿਰਪਾ ਦੇ ਨਾਲ, ਗੁਰੂ ਰਵਿਦਾਸ ਜੀ ਦੀ ਕਿਰਪਾ ਦੇ ਨਾਲ ਤੁਹਾਡੇ ਹਰ ਕੰਮ ਦੇ ਵਿੱਚ ਖੜੂੰਗਾ ਆ ਕੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਗੁਰੂਦੇਵ, ਧੰਨ ਗੁਰੂਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀਆਂ ਨੂੰ ਮੈਂ ਬੇਨਤੀ ਕਰਨੀ, ਇਹ ਵੋਟਾਂ ਪਾਉਣ ਜ਼ਰੂਰ ਜਾਇਓ, ਐ ਨਾ ਹੋਵੇ ਮੇਲਾ ਮੇਲਾ ਕਰਦੇ ਰਹੇ, ਮੇਲੇ ਵਾਲੇ ਦਿਨ ਘਰੇ ਰਹੇ, ਐ ਨਾ ਕਰਿਓ। ਵੋਟ ਜ਼ਰੂਰ ਪਾਉਣ ਜਾਇਓ, ਜੇ ਇੱਕ ਵੀ ਵੋਟ ਘਰ ਬੈਠ ਗਈ ਸਮਝੋ ਆਪਣਾ ਨੁਕਸਾਨ।
ਹਲੇ ਹਲੇ ਔਰ ਸਾਰਿਆਂ ਭੈਣਾਂ ਨੂੰ ਗੁਜ਼ਾਰਿਸ਼ ਹੈ, ਬੀਬੀਆਂ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।